ਆਪ ਜੀ ਨਾਲ ਲਿਖ ਸਾਂਝੀ ਕਰਨ ਜਾ ਰਿਹਾ। ਪਹਿਲੀ ਜੇਠ ਸ਼ਹਿਨਸ਼ਾਹ ਸੰਮਤ ਇੱਕ ਹਰਭਗਤ ਦਵਾਰ ਜੇਠਵਾਲ, ਜੋ ਹਜੂਰ ਸ਼ਹਿਨਸ਼ਾਹ ਜੀ ਨੇ ਭਾਖੜਾ ਦੇ ਪ੍ਰਥਾਏ ਜੋ ਲੇਖ ਲਿਖਵਾਇਆ ਹੈ, ਇਸ ਨੂੰ ਆਪ ਜੀ ਨੇ ਬੜੇ ਪਿਆਰ ਨਾਲ ਸਰਵਣ ਕਰਨਾ ਹੈ ਕਿ ਪਰਮੇਸ਼ਰ ਨੇ ਕੀ ਕਿਰਪਾ ਕੀਤੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਊਗਾ।
ਬੋਲੋ ਨਾ।
ਸੰਮਤ ਕਹੇ ਮੈਂ ਬੜਾ ਚਲਾਕ, ਆਪਣੀ ਚਾਲ ਨਾ ਕਿਸੇ ਦਰੜਾਈਆ। ਪਹਿਲੋ ਚਲਾਕਾਂ ਨੂੰ ਕਰਕੇ ਖਾਕ।
ਹੂੰ।
ਮੈਂ ਇੰਨਾ ਚਲਾਕ ਹਾਂ, ਮੈਂ ਪਹਿਲੇ ਚਲਾਕਾਂ ਨੂੰ ਖਾਕ ਕਰ ਦਵਾਂਗਾ ਜਿਹੜੇ ਚਲਾਕੀਆਂ ਕਰਦੇ ਆ। ਚਲਾਕਾਂ ਨੂੰ ਕਰਕੇ ਖਾਕ, ਖਾਕ ਦਿਆਂ ਮਿਲਾਈਆ। ਭਗਤਾਂ ਦਾ ਖੋਲ ਕੇ ਤਾਕ,
ਵਾਹ।
ਤਾਕਤਵਰ ਦਿਆਂ ਵਿਖਾਈਆ। ਮਨਮੁਖਾਂ ਨਾਲੋਂ ਤੋੜ ਕੇ ਸਾਕ, ਸੱਜਣ ਇੱਕੋ ਲਵਾਂ ਬਣਾਈਆ। ਭਗਤਾਂ ਨੂੰ ਦੇਵਾਂ ਆਖ, ਆਖਰ ਕਰਾਂ ਪੜਾਈਆ। ਸੱਚ ਪੁੱਛੋ ਤੇ ਅਜੇ ਇੱਕੋ ਮਹੀਨਾ ਲੰਘਿਆ ਵਿਸਾਖ, ਵਸਦੇ ਸਾਰੇ ਦੇਣ ਦੁਹਾਈਆ। ਜਿਸ ਵੇਲੇ ਇੱਕ ਨੇ ਦਿੱਤੀ ਥਾਪ,
ਹੂੰ।
ਜਿਸ ਵੇਲੇ ਇੱਕ ਨੇ ਦਿੱਤੀ ਥਾਪ, ਸ਼ੰਕਰ ਦਿਆਂ ਸਮਝਾਈਆ। ਫੇਰ ਕੋਈ ਰਹਿਣ ਨਹੀਂ ਦੇਣਾ ਗੁਸਤਾਖ, ਉਹ ਗੁੱਸਿਆਂ ਵਾਲੇ ਦੇਣੇ ਮਿਟਾਈਆ। ਉਹਨਾਂ ਨੂੰ ਕਰਨਾ ਨਹੀਂ ਮਾਫ। ਗੁੱਸਿਆਂ ਵਾਲੇ ਵੀ ਜਿਹੜੇ ਆ, ਮੈਂ ਕਹਿੰਦਾ ਮਾਫ ਨਹੀਂ ਕਰਨੇ। ਉਹਨਾਂ ਨੂੰ ਕਰਨਾ ਨਾ ਮਾਫ, ਜੋ ਮੌਕੇ ਸਿਰ ਆਪਣਾ ਵੇਲਾ ਲੈਣ ਬਚਾਈਆ। ਇਹ ਸਮਾਂ ਹੈ, ਇਹ ਮੌਕਾ ਹੈ, ਇਹ ਆਪਣਾ ਸਮਾਂ ਬਚਾਉਣ ਦਾ। ਜੋ ਮੌਕੇ ਸਿਰ ਆਪਣਾ ਵੇਲਾ ਲੈਣ ਬਚਾਈਆ। ਸੰਮਤ ਕੇ ਮੈਨੂੰ ਐ ਰਹੀ ਪਾਖ। ਕੀ ਪਾਖ ਰਿਆ? ਭਾਖੜਾ ਦੇ ਦੁਹਾਈਆ। ਅੱਜ ਆਪਾਂ ਇਸੇ ਭਾਖੜੇ ਦੇ ਨਜ਼ਦੀਕ ਬਿਲਕੁਲ ਖੜੇ ਹਾਂ ਸੰਗਤ ਜੀਓ। ਭਾਖੜਾ ਦੇ ਦੁਹਾਈਆ, ਲਹਿਰ ਦੀ ਬਚਨੀ ਠਾਠ, ਤੱਟ ਦੇਣੇ ਵਹਾਈਆ। ਸਾਰੇ ਤੱਟਾਂ ਨੂੰ ਮੈਂ ਵਹਾ ਦੇਣਾ ਹੈ, ਪ੍ਰਮਾਤਮਾ ਨੇ ਕਿਹਾ। ਇਹ ਵੀ ਖੇਲ ਹੋਣਾ ਪਹਿਰ ਆਠ, ਅੱਠਾਂ ਤੱਤਾਂ ਹੋਏ ਜੁਦਾਈਆ। ਕਿਸੇ ਨੂੰ ਲੱਭੇ ਨਾ ਲੱਕੜੀ ਕਾਠ, ਅਗਨੀ ਭੇਟ ਨਾ ਕੋਈ ਕਰਾਈਆ। ਕੋਈ ਲੱਕੜੀ ਨਹੀਂ ਉਸ ਵੇਲੇ ਮਿਲਣੀ, ਕੁਛ ਨਹੀਂ ਮਿਲਣਾ। ਉਹ ਸਾਰੇ ਉਸ ਵੇਲੇ ਕੀ ਹੋ ਜਾਣਗੇ? ਉਹ ਕਿਸੇ ਨੂੰ ਲੱਭੇ ਨਾ ਲੱਕੜੀ ਕਾਠ, ਅਗਨੀ ਭੇਟ ਨਾ ਕੋਈ ਕਰਾਈਆ। ਫੇਰ ਭੁੱਲੇ ਪਿਛਲਾ ਪਾਠ, ਉਹ ਪੂਜਾ ਦੇਣ ਤਜਾਈਆ। ਫਿਰ ਕੀ ਹੋਵੇਗਾ? ਇੱਕੋ ਪੁਰਖ ਅਕਾਲ ਆਵੇ ਯਾਦ।
ਯਾਦ।
ਉਸ ਵੇਲੇ ਫਿਰ ਕੀ ਹੋਵੇਗਾ? ਇੱਕ ਅਕਾਲ ਪੁਰਖ ਯਾਦ ਆਵੇਗਾ, ਪਿਛਲੀਆਂ ਫਿਰ ਕਿਸੇ ਨੇ ਕੋਈ ਕੰਮ ਨਹੀਂ ਹੋਣੀਆਂ। ਉਸ ਵੇਲੇ ਇਹ ਗੱਲ ਹੋਣੀ, ਅਕਾਲ ਪੁਰਖ ਹੁਣ ਤੂੰ ਆ ਕੇ ਬਚਾ। ਇੱਕੋ ਪੁਰਖ ਅਕਾਲ ਆਵੇ ਯਾਦ, ਜੋ ਡੁੱਬਦਿਆਂ ਲੈ ਤਰਾਈਆ। ਉਹ ਡੁੱਬਦਿਆਂ ਨੂੰ ਤਾਰਨ ਵਾਲਾ ਹੀ ਫਿਰ ਸਹਾਈ ਹੋ ਉਹ ਅਕਾਲ ਪੁਰਖ। ਅੱਗੇ ਪਾਤਸ਼ਾਹ ਨੇ ਕੀ ਦੱਸਿਆ? ਜਿੰਨਾ ਚਿਰ ਵਸਦੇ ਨਾ ਹੋਏ ਬਰਬਾਦ, ਓਨਾ ਚਿਰ ਆਵਾਜ਼ ਇੱਕ ਨਾ ਕੋਈ ਸੁਣਾਈ ਆ। ਓਨਾ ਚਿਰ ਕਿਸੇ ਨਾਲ ਫਿਰ ਇੱਕ ਨਹੀਂ ਹੋਣਾ। ਇਹ ਵੇਲਾ ਹੈ ਇੱਕ ਹੋਣ ਦਾ ਹਰ ਸੰਗਤ ਜੀ। ਸੰਮਤ ਕਹੇ ਮੈਨੂੰ ਚਾ ਮੇਰੀ ਛੇਤੀ ਚਲਾਏ ਚੱਲੇ ਰਾਜ, ਰਸਤਾ ਇੱਕੋ ਦੇ ਵਿਖਾਈਆ। ਧਰਮੀਆਂ ਦਾ ਧਰਮ ਨਾਲ ਹੋਵੇ ਕਾਜ, ਕੁਕਰਮੀਆਂ ਨੂੰ ਕਰਮਾਂ ਦੀ ਧਾਰ ਅੰਦਰ ਦੇ ਰੁੜਾਈਆ। ਇੱਕੋ ਨਾਰਾ ਸੁਣਾ। ਕੀ ਕਹਿੰਦਾ ਸੰਮਤ ਭਗਵਾਨ ਨੂੰ? ਇੱਕੋ ਨਾਰਾ ਸੁਣਾ। ਕਿਹੜਾ? ਇੱਕੋ ਨਾਰਾ ਸੁਣਾ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਇੱਕੋ ਸੀਸ ਸੁਹੰਜਣਾ ਵੇਖਾਂ ਤਾਜ।
ਹਾਏ ਹਾਏ।
ਇੱਕੋ ਸੀਸ ਸੁਹੰਜਣਾ ਵੇਖਾਂ ਤਾਜ, ਤਖਤ ਨਿਵਾਸੀ ਦਇਆ ਕਮਾਈਆ। ਸੰਮਤ ਕਹੇ ਥੋੜਾ ਜਿਹਾ ਝਗੜਾ ਛਿੜਨ ਵਾਲਾ ਵਿੱਚ ਬਗਦਾਦ, ਬਗਲਗੀਰ ਹੋ ਕੇ ਸੰਗ ਨਿਭਾਈਆ।
ਬਗਦਾਦ।
ਅੱਗੇ ਕੁਛ ਪਰਦੇ ਵਾਲਾ ਰਾਜ, ਡਰਦਿਆਂ ਹੋਰ ਨਾ ਕੋਈ ਡਰਾਈਆ।
ਉੱਥੇ ਸਾਹਮਣੇ ਲੈ ਲੈਟ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੇ ਭਗਤਾਂ ਦਾ ਵੇੜਾ ਚਲਾ ਨਾ ਸਕਿਆ ਜਹਾਜ਼,
ਹਾਏ ਹਾਏ।
ਜੇ ਭਗਤਾਂ ਦਾ ਵੇੜਾ ਚਲਾ ਨਾ ਸਕਿਆ ਜਹਾਜ਼, ਫੇਰ ਗੁਰੂ ਮਹਾਰਾਜ ਨਹੀਂ, ਫਿਰ ਉਹ ਕੀ ਹੋਏਗਾ? ਬਦਮਾਸ਼ਾਂ ਦਾ ਬਦਮਾਸ਼ ਨਜ਼ਰੀ ਆਈਆ।
ਮਾਸ਼ਾ ਜੀਓ ਮੇਰੇ ਸ਼ੇਰ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, Nehklank ਨਰਾਇਣ ਨਰ, ਸਾਚੀ ਸਾਜਨ ਰਿਹਾ ਸਾਜ, ਸਾਜਨ ਹੋ ਕੇ ਸਹਿਜ ਸੁਭਾਈਆ। ਸੋ ਹਰ ਸੰਗਤ ਜੀਓ, ਇਹ ਲੇਖ ਜੋ ਭਾਖੜੇ ਦਾ ਆਪ ਜੀ ਨੇ ਸਰਵਣ ਕੀਤਾ ਹੈ, ਆਪਾਂ ਅੱਜ ਇੱਥੇ ਹੀ ਆਪਾਂ ਇੱਥੇ ਆਏ ਹਾਂ ਇਸ ਧਰਤੀ ਤੇ, ਪਰਮੇਸ਼ਰ ਨੇ ਅਪਰੰਪਾਰ ਕੀਤੀ ਹੈ।
ਕਿਰਪਾ ਕੀਤੀ ਹੈ ਸਭ ਦੇ। ਇਹ ਵੇਲਾ ਹੈ ਕਿ ਅਸੀਂ ਝੂਠ ਝੂਠ ਪੁਕਾਰ ਵਿਕਰਮਾਂ ਤੋਂ ਸਭ ਤੋਂ ਬਚ ਕੇ ਔਰ ਇੱਕ ਅਕਾਲ ਪੁਰਖ ਦਾ ਹੁਕਮ ਮੰਨ ਕੇ ਉਸ ਇੱਕ ਅਕਾਲ ਪੁਰਖ ਦੇ ਚਰਨਾਂ ਤੇ ਸਾਨੂੰ ਨਤਮਸਤਕ ਹੋਣਾ ਪੈਣਾ। ਸੋ ਮੈਂ ਮਾਫੀ ਚਾਹਾਂਗਾ, ਕੋਈ ਸ਼ਬਦ ਅੱਗੇ ਪਿੱਛੇ ਬੋਲਿਆ ਗਿਆ ਹੋਵੇ, ਛੋਟਾ ਬੱਚਾ ਅਣਜਾਣ ਸਮਝ ਕੇ ਮਾਫ ਕਰ ਦੇਣਾ। ਸਾਰੀ ਹਰ ਸੰਗਤ ਪਰਮੇਸ਼ਰ ਮਾਫ ਕਰ ਦੇ। ਪੰਜ ਕਾਰਿਆ ਸਾਧਨਾ ਔਰ ਉਸ ਤੋਂ ਬਾਅਦ ਵੀਰ ਜੀ ਕੁਛ ਆਪਣਾ ਸਮਾਂ ਲੈਣਗੇ, ਵੀਰ ਮਨਜੀਤ ਸਿੰਘ ਜੀ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕੀ ਜੈ।